ਗੀਤਾ ਭਵਨ ਰੋਡ ਤੇ ਸ਼ਰੇਆਮ ਗੁੰਡਾਗਰਦੀ ਦਾ ਮਾਮਲਾ ਸਾਹਮਣੇ ਆਇਆ। ਜਾਣਕਾਰੀ ਅਨੁਸਾਰ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਇੱਕ ਨੌਜਵਾਨ ਦੇ ਵੱਲੋਂ ਚਾਕੂ ਦੇ ਨਾਲ ਵਾਰ ਕਰਕੇ ਇੱਕ ਹੋਰ ਨੌਜਵਾਨ ਨੂੰ ਗੰਭੀਰ ਰੂਪ ਦੇ ਨਾਲ ਜ਼ਖਮੀ ਕਰ ਦਿੱਤਾ ਗਿਆ, ਜਿਸ ਦਾ ਇਲਾਜ ਗੁਰਦਾਸਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ। ਪਰਿਵਾਰ ਵਾਲਿਆਂ ਨੇ ਦੱਸਿਆ ਕਿ ਮਨੀ ਨਾਮਕ ਲੜਕੇ ਨੇ ਉਹਨਾਂ ਦੇ ਬੇਟੇ ਨੂੰ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਜ਼ਖਮੀ ਕਰ ਦਿੱਤਾ ਹੈ। ਜ਼ਖਮੀ ਨੌਜਵਾਨ ਅਰੁਣ ਕੁਮਾਰ ਦੀ ਮਾਤਾ ਕਾਂਤਾ ਨੇ ਦੱਸਿਆ ਕਿ ਮੁਹੱਲੇ ਵਿੱਚ ਇੱਕ ਲੜਕਾ ਆਪਣਾ ਮੋਟਰਸਾਈਕਲ ਪਾਰਕ ਕਰ ਰਿਹਾ ਸੀ ਤਾਂ ਉਸਨੇ ਉਸ ਨੂੰ ਆਪਣਾ ਮੋਟਰਸਾਈਕਲ ਥੋੜਾ ਜਿਹਾ ਅੱਗੇ ਕਰਨ ਦੇ ਲਈ ਕਿਹਾ, ਜਿਸ ਤੇ ਉਸਨੇ ਝਗੜਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਹੱਥੋਂ ਪਾਈ ਸ਼ੁਰੂ ਕਰ ਦਿੱਤੀ। ਇਸ ਦੌਰਾਨ ਉਸਦਾ ਲੜਕਾ ਅਰੁਣ ਵੀ ਉੱਥੇ ਆ ਗਿਆ ਤਾਂ ਮਨੀ ਨਾਮ ਦਾ ਨੌਜਵਾਨ ਉਸ ਨਾਲ ਵੀ ਝਗੜਾ ਕਰਨ ਲੱਗ ਪਿਆ ਤੇ ਉਸਨੇ ਉਸਦੇ ਬੇਟੇ ਤੇ ਚਾਕੂ ਦੇ ਨਾਲ ਹਮਲਾ ਕਰ ਦਿੱਤਾ ਤੇ ਉਸ ਨੂੰ ਜ਼ਖਮੀ ਕਰ ਦਿੱਤਾ। ਸੋ ਪਰਿਵਾਰ ਦੋਸ਼ੀ ਮਨੀ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕਰ ਰਿਹਾ ਹੈ।
ਮੇਰਾ ਨਾਮ ਕੋਮਲ ਹੈ। ਹਸਬੈਂਡ ਗੱਲ ਕੁਛ ਨਹੀਂ ਹੈ ਤੇ ਆਪਣੇ ਘਰ ਆਉਂਦੇ ਪਏ ਸੀ ਤੇ ਇਹਨਾਂ ਨੇ ਬਸ ਉਹਨੂੰ ਮੁੰਡੇ ਨੂੰ, ਇਹ ਮੁੰਡਾ ਨਾ ਪਿੱਛੋਂ ਲੜਦਾ ਆਇਆ ਕਿਤੇ ਮਾਤਾ ਜੀ ਨਾਲ, ਤੇ ਇਹ ਬੋਲਦੇ ਪਏ ਸੀ ਕਿ ਹਾਂ ਵੀ ਕੌਣ ਆ ਤੂੰ? ਕਹਿੰਦੇ ਮੈਂ, ਕਹਿੰਦਾ ਤੂੰ ਕੌਣ ਆ? ਕਹਿੰਦਾ ਮੈਂ ਤੇ ਆਪਣੇ ਘਰ ਚਲਾ, ਮੇਰਾ ਤੇ ਇੱਥੇ ਘਰ ਆ। ਉਹਨੇ ਬਸ ਇੰਨੀ ਗੱਲ ਹੀ ਕਹੀ ਮੇਰੇ ਹਸਬੈਂਡ ਨੇ, ਤੇ ਬਸ ਉਹਨਾਂ ਨੇ ਇਹਨਾਂ ਇਹਨਾਂ ਨੇ ਨਾ ਬਾਅਦ ਚ ਉਹਨੇ ਨਾ ਨਾਲ ਹੀ ਕਹਿੰਦਾ ਤੂੰ ਬਦਮਾਸ਼ ਬਣਿਆ ਫਿਰਦਾ, ਮੇਰੇ ਹਸਬੈਂਡ ਨੂੰ ਕਹਿੰਦਾ। ਨਾਲ ਹੀ ਉਹਨੇ ਕਿਰਚ ਕੱਢ ਲਈ, ਕਿਰਚ ਕੱਢ ਕੇ ਉਹਨੇ ਨਾਲ ਹੀ ਮਾਰਨ ਦੀ ਕੋਸ਼ਿਸ਼ ਕੀਤੀ। ਇਹ ਕਿੱਥੇ ਮਾਰੀ, ਇਹ ਕਿੱਥੇ ਮਾਰੀ, ਇਹ ਕਿੱਧਰ ਮਾਰੀ, ਕਿੱਧਰ ਮਾਰੀ। ਉਹਨੇ ਮਾਰ ਮਾਰ ਕੇ ਨਾ ਆਪਣੇ ਵੱਲੋਂ ਕਿ ਉਹ ਮਾਰਨਾ ਚਾਹੁੰਦਾ ਸੀ ਬਿਲਕੁਲ ਕਿ ਮਰ ਜੇ। ਉਹਦੇ ਇੱਕ ਮੁੰਡਾ ਹੀ ਆਇਆ, ਉਹਦੇ ਉੱਤੇ ਲੰਮੇ ਪੈ ਗਿਆ ਤੇ ਉਹਨੇ ਤੇ ਉਹਦੇ ਢਿੱਡ 'ਚ ਕਿਰਚ ਮਾਰ ਦੇਣੀ ਸੀ।
ਵੀ ਜਿੱਦਾਂ
ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹ ਉਹਦੇ ਉਹਦੇ ਕੁਛ ਰਹਿਣਾ ਹੀ ਨਹੀਂ ਚਾਹੀਦਾ ਉਹਦੇ ਵਾਸਤੇ। ਜਿਸ ਤਰ੍ਹਾਂ ਮੇਰੇ ਹਸਬੈਂਡ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਨਾ, ਉਹਦਾ ਬਸ ਖਤਮ ਕਰ ਦੋ ਉਹਦਾ ਇਹ ਕੰਮ। ਆਹ ਵੇਖੋ, ਬੱਚੇ ਦੇ ਵੀ ਕੱਪੜੇ ਲਿਬੜੇ ਤੇ ਮੈਂ ਤਾਂ ਬੱਚਾ ਛੋਟਾ ਜਿਹਾ ਲੈ ਕੇ ਗਈ ਨਾਲ, ਮੇਰਾ ਬੱਚਾ ਚੱਲਦਾ ਨਹੀਂ, ਫਿਰਦਾ ਨਹੀਂ, ਕੁਛ ਨਹੀਂ। ਮੈਂ ਮੰਗ ਕਰਦੀ ਹਾਂ ਕਿ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਪੁੱਤ, ਉਹ ਹੀਰੋ ਹੋਂਡਾ ਲਾਉਣ ਡਿਆ ਸੀ ਬੂਹੇ 'ਚ ਤੇ ਮੈਂ ਕਿਹਾ ਵੀ ਹੀਰੋ ਹੋਂਡਾ ਥੋੜਾ ਕੁ ਅੱਗੇ ਕਰ ਲਾ। ਉਹਨੇ ਮੈਨੂੰ ਥੜੀ ਖਿੱਚ ਕੇ ਨਾ ਤੇ ਥੜੀ ਤੋਂ ਥੱਲੇ ਲਾ ਕੇ ਥੱਪੜ ਮਾਰ ਦਿੱਤਾ ਮੇਰੇ। ਨਾਲੇ ਪੁੱਤ ਮੈਨੂੰ ਬੜਾ ਕੁਛ ਬੋਲਿਆ ਗੰਦ ਨੇ। ਮੈਂ ਉਤਰਾਂ ਮੇਰੀ ਆ ਛਾਲੀ ਆਂਡਿਆ ਹੀ, ਕਹਿੰਦਾ ਤੂੰ ਮਾਤਾ ਨਾਲ, ਸਾਡੀ ਭੂਆ ਨਾਲ ਕਿਉਂ ਇਸ ਤਰ੍ਹਾਂ ਕਰਨਾ? ਉਹ ਹੈ ਉਹਦੀ ਇਹਦੇ ਨਾਲ ਉਹਨੇ ਕਿਰਚਾਂ ਮਾਰ ਦਿੱਤੀਆਂ, ਮੈਂ ਤੇ ਉੱਥੇ ਹੀ ਟਿਕ ਗਈ। ਮੇਰਾ ਪੁੱਤ ਮਾਰ ਕੇ ਸੁੱਟ ਗਿਆ। ਤੁਸੀਂ ਮੇਰੀ ਗੱਲ ਸੁਣੋ, ਮੇਰਾ ਪੁੱਤਰਾ ਵਰਗਾ ਟੁੱਕ ਟੁੱਕ ਕੇ ਮੇਰੇ ਸਾਹਮਣੇ ਬਾਹਰੋਂ ਲੈਣੇ ਸੀ ਨਾ ਕਰਾਂ ਕਿ ਉਹ ਗਰੀਬ ਬੰਦਾ ਮਾਰਿਆ, ਪਿਓ ਸਿਰ ਤੇ ਹੈ ਨਹੀਂ ਇਸਲਾਮਾਬਾਦ ਉਹ ਜੀ ਉਹਦਾ ਮੈਂ ਬਹੁਤ ਮੇਰੇ ਸਾਹਮਣੇ ਮਾਰਨਾ ਨੂੰ ਮੈਂ ਮਰ ਜਾਵਾਂ ਤੇ ਮੈਂ ਤਾਂ ਮੇਰੇ ਨੂੰ ਨਾ ਕੁਛ ਬਗਾਨੇ ਨਹੀਂ ਹੋਏ ਹੈਂ। ਉਹਦਾ ਪਿਓ ਸਿਰ ਤੇ ਨਹੀਂ, ਮਾਂ ਕੁਛ।
ਮੈਂ ਮੈਡੀਕਲ ਅਫਸਰ ਸਿਵਲ ਹਸਪਤਾਲ ਗੁਰਦਾਸਪੁਰ ਤੋਂ ਬੋਲ ਰਿਹਾ। ਸਾਡੇ ਕੋਲ ਸ਼ਾਮੀ ਸਾਢੇ ਛੇ ਵਜੇ ਇੱਕ ਮਰੀਜ਼ ਅਰੁਣ ਕੁਮਾਰ ਸਨ of Rakesh Kumar Islamabad ਮਹੱਲੇ ਤੋਂ ਆਇਆ ਸੀਗਾ। ਇਹਦੇ ਪੇਟ ਤੇ ਕੁਝ ਕੱਟ ਲੱਗੇ ਹੋਏ ਹਨ, ਜਿਹਨੂੰ ਆਪਾਂ ਸੀਟੀ ਕਰਵਾ ਕੇ ਦੇਖ ਰਹੇ ਹਾਂ ਕਿ ਇਹਦੇ ਵਿੱਚ ਕੋਈ ਪ੍ਰੋਬਲਮ ਹੈ ਕਿ ਨਹੀਂ ਹੈ। ਬਾਕੀ ਪੇਸ਼ੈਂਟ ਸਟੇਬਲ ਹੈਗਾ ਇਸ ਵੇਲੇ। ਕੱਟ ਪੰਜ ਕੱਟ ਲੱਗੇ ਨੇ, ਕੱਟ ਮੋਸਟਲੀ ਸੁਪਰਫੀਸ਼ੀਅਲ ਨੇ, ਕੋਈ ਡੀਪ ਕੱਟ ਨਹੀਂ ਹੈਗਾ। ਪੇਸ਼ੈਂਟ ਸਟੇਬਲ ਹੈ ਜੀ, ਟ੍ਰੀਟਮੈਂਟ ਚੱਲ ਰਿਹਾ। ਪੇਸ਼ੈਂਟ ਪੂਰਾ ਓਰੀਐਂਟਡ ਨਹੀਂ ਹੈਗਾ, ਸ਼ਾਇਦ ਉਹਨੇ ਕੁਝ ਖਾਧਾ ਪੀਤਾ।